ਭੈਣ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਕੋਈ ਰਾਜਨੀਤਿਕ ਪਾਰਟੀ ਵਾਲਾ ਲੀਡਰ ਬੋਲਿਆ ਤਾਂ ਦੱਸਿਓ ਜ਼ਰੂਰ। ਪਿੱਛੇ ਖੜਨਾ ਤਾਂ ਬਹੁਤ ਦੂਰ ਦੀ ਗੱਲ ਆ। ਕੋਈ ਰਾਜਨੀਤਿਕ ਪਾਰਟੀ ਛੱਡੋ, ਕੋਈ ਪੰਜਾਬ ਸਰਕਾਰ ਦਾ ਲੀਡਰ ਬੋਲਿਆ ਤਾਂ ਦੱਸਿਓ ਜ਼ਰੂਰ, ਕੋਈ ਇੱਕਾ ਦੁੱਕਾ ਨੂੰ ਛੱਡ ਕੇ। ਬਹੁਤ ਸਾਰੇ ਜਿਹੜੇ ਕਹਿੰਦੇ ਆ ਕਿ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਹਰ ਕਿਸੇ ਦੇ ਹੱਕ ਦੇ ਵਿੱਚ ਖੜਦੇ ਆ, ਕੋਈ ਉਹਨਾਂ ਚੋਂ ਕੋਈ ਬੋਲਿਆ ਤਾਂ ਦੱਸਿਓ ਜ਼ਰੂਰ। ਜੇ ਜਿਹੜੀ ਸਰਕਾਰ ਤੇ ਜਿਹੜੀਆਂ ਪੁਰਾਣੀਆਂ ਸਰਕਾਰਾਂ ਇਹ ਗੱਲ ਕਹਿੰਦੀਆਂ ਰਹੀਆਂ ਕਿ ਪੰਜਾਬ ਦੀਆਂ ਧੀਆਂ ਸਾਡੀਆਂ ਧੀਆਂ, ਪੰਜਾਬ ਦੀਆਂ ਭੈਣਾਂ ਸਾਡੀਆਂ ਭੈਣਾਂ, ਪੰਜਾਬ ਦੇ ਹਰ ਘਰ ਦੇ ਵਿੱਚ ਜਿਹੜੀ ਮਾਤਾ ਉਹ ਸਾਡੀ ਮਾਤਾ, ਤੇ ਅਸੀਂ ਉਹਨਾਂ ਨੂੰ ਮਾਤਾ ਸਮਝਦੇ ਹਾਂ, ਤੇ ਭੈਣ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਕਿਉਂ ਨਹੀਂ ਡਟੇ, ਕਿਉਂ ਨਹੀਂ ਕੋਈ ਬੋਲਿਆ? ਕੋਈ ਵੀ ਰਾਜਨੀਤਿਕ ਪਾਰਟੀ ਦਾ ਲੀਡਰ, ਕੋਈ ਆਜ਼ਾਦ ਤੌਰ ਤੇ ਖੜੇ ਹੋਣ, ਉਹ ਬੋਲੇ ਆ, ਪਰ ਕਿਤੇ ਨਾ ਕਿਤੇ ਇਹਨਾਂ ਸਰਕਾਰਾਂ ਦਾ ਕੋਈ ਹੱਕ ਨਹੀਂ ਬਣਦਾ ਸੀ ਕਿ ਉਹ ਪੰਜਾਬ ਦੀ ਧੀ ਸੀ, ਪੰਜਾਬ ਸਰਕਾਰ ਦਾ ਕੋਈ ਹੱਕ ਨਹੀਂ ਬਣਦਾ ਸੀ ਕਿ ਪੰਜਾਬ ਸਰਕਾਰ ਨੇ ਕੋਈ ਐਕਸ਼ਨ ਨਹੀਂ ਲੈਣਾ ਸੀ, ਕੀ ਪੰਜਾਬ ਸਰਕਾਰ ਨੇ ਕੋਈ ਦਰਿਆਦਿਲੀ ਨਹੀਂ ਵਿਖਾਉਣੀ ਸੀ, ਕਿ ਇਹ ਸਾਰਾ ਠੇਕਾ ਜਿਹੜਾ ਉਹ ਸਿਰਫ ਤੇ ਸਿਰਫ ਪੰਥਕ ਵਿਚਾਰਾਂ ਕਰਨ ਵਾਲੇ ਜਾਂ ਪੰਥਕ ਆਗੂਆਂ ਦਾ ਜਾਂ ਕਿਸਾਨ ਜਥੇਬੰਦੀਆਂ ਦਾ ਹੀ ਫਰਜ਼ ਬਣਦਾ ਸੀ। ਉਹੀ ਪੰਜਾਬ ਸਰਕਾਰ ਦੇ ਲੀਡਰ ਜਿਹੜੇ ਕਹਿੰਦੇ ਸੀ ਕਿ ਦਿੱਲੀ ਅਸੀਂ ਮੀਟਿੰਗ ਕਰਵਾ ਰਹੇ ਹਾਂ, ਅਸੀਂ ਬਹੁਤ ਸਾਰਾ ਜ਼ੋਰ ਲਾ ਰਹੇ ਹਾਂ, ਅਸੀਂ ਆਹ ਕਰ ਰਹੇ ਹਾਂ, ਅਸੀਂ ਜੋ ਕਰ ਰਹੇ ਹਾਂ, ਕੀ ਉਹਨਾਂ ਦੇ ਵਿੱਚੋਂ ਕੋਈ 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 ਬੋਲਿਆ? ਕੋਈ ਬੋਲਿਆ ਤਾਂ ਦੱਸਿਓ ਜ਼ਰੂਰ। ਇਹਦਾ ਮਤਲਬ ਇਥੋਂ ਸਪਸ਼ਟ ਹੁੰਦਾ ਕਿ ਕਿਤੇ ਨਾ ਕਿਤੇ ਸਾਰਿਆਂ ਦਾ ਹੀ ਕੰਗਣਾ ਰਣੌਤ ਦੇ ਨਾਲ ਕੋਈ ਸਬੰਧ ਆ, ਕਿ ਸਾਰੇ ਲੀਡਰ ਹੀ ਕੰਗਣਾ ਰਣੌਤ ਦੇ ਹੱਕ ਦੇ ਵਿੱਚ ਆ। ਜਦੋਂ ਇਹਨਾਂ ਦੀ ਆਪਦੀ ਕੋਈ ਗੱਲਬਾਤ ਹੁੰਦੀ ਆ, ਉਦੋਂ ਤਾਂ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਵੱਡੇ ਵੱਡੇ ਕਾਗਜ਼ ਲੈ ਕੇ, ਵੱਡੀਆਂ ਵੱਡੀਆਂ ਫਾਈਲਾਂ ਲੈ ਕੇ ਪ੍ਰੈਸ ਕਾਨਫਰੰਸ ਕਰਕੇ ਬੋਲਣ ਲੱਗ ਪੈਂਦੇ ਆ, ਇੱਕ ਦੂਜੇ ਤੇ ਦੂਸ਼ਣ ਲਾਉਣ ਲੱਗ ਪੈਂਦੇ ਆ ਕਿ ਫਲਾਣੇ ਨੇ ਲੀਡਰ ਨੇ ਐਂ ਕੀਤਾ, ਫਲਾਣੇ ਲੀਡਰ ਨੇ ਐਂ ਕੀਤਾ, ਆਹ ਕਮੀਆਂ, ਆਹ ਜੇ ਉਹ ਫਲਾਨਾ ਢਿਮਕਾ। ਪਰ ਜਦੋਂ ਗੱਲ ਪੰਜਾਬ ਤੇ ਆਉਂਦੀ ਆ, ਜਦੋਂ ਗੱਲ ਪੰਜਾਬ ਦੀ ਧੀਆਂ ਦੀ ਆਉਂਦੀ ਆ, ਜਦੋਂ ਗੱਲ ਨਸ਼ਿਆਂ ਦੀ ਆਉਂਦੀ ਆ, ਪੰਜਾਬ ਦੇ ਪੁੱਤਾਂ ਦੀ ਆਉਂਦੀ ਆ, ਕੌਮ ਦੀ ਆਉਂਦੀ ਆ, ਪੰਥ ਦੀ ਆਉਂਦੀ ਆ, ਉਦੋਂ ਕਿਤੇ ਨਾ ਕਿਤੇ ਇਹ ਸਭ ਚੁੱਪ ਕਿਉਂ ਹੋ ਜਾਂਦੇ ਆ? ਜਾਂ ਚੁੱਪ ਕਰਾ ਦਿੱਤੇ ਜਾਂਦੇ ਆ ਜਾਂ ਚੁੱਪ ਹੋ ਜਾਂਦੇ ਆ। ਮਤਲਬ ਇਹ ਕਿਤੇ ਨਾ ਕਿਤੇ ਨਾ ਕਿਤੇ ਇੱਕ ਸੋਚਣ ਵਾਲੀ ਗੱਲ ਆ ਕਿ ਭੈਣ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਸਭ ਡਟ ਰਹੇ ਆ, ਸਿਰਫ ਤੇ ਸਿਰਫ ਰਾਜਨੀਤਿਕ ਧਿਰਾਂ ਦੀਆਂ ਪਾਰਟੀਆਂ ਦੇ ਆਗੂਆਂ ਨੂੰ ਛੱਡ ਕੇ, ਉਹਨਾਂ ਦੇ ਲੀਡਰਾਂ ਨੂੰ ਛੱਡ ਕੇ, ਉਹਨਾਂ ਦੇ ਐਮਐਲਏ ਨੂੰ ਛੱਡ ਕੇ, ਐਮਪੀਆਂ ਨੂੰ ਛੱਡ ਕੇ ਸਾਰੇ ਬੋਲ ਰਹੇ ਆ। ਫਿਰ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗਿਆ ਕਿ ਕੰਗਣਾ ਰਣੌਤ ਸਹੀ ਹੈ। ਇਹਦਾ ਮਤਲਬ ਜੇ ਉਹਨਾਂ ਨੂੰ ਲੱਗਿਆ ਕਿ ਕੰਗਣਾ ਰਣੌਤ ਸਹੀ ਹੈ, ਇਹਦਾ ਮਤਲਬ ਉਹ ਬੀਜੇਪੀ ਦੇ ਹੱਕ ਦੇ ਵਿੱਚ ਆ। ਜੇ ਉਹ ਬੀਜੇਪੀ ਦੇ ਹੱਕ ਦੇ ਵਿੱਚ ਆ, ਇਹਦਾ ਮਤਲਬ ਉਹ ਕੌਮ ਦੇ ਹੱਕ ਦੇ ਵਿੱਚ ਨਹੀਂ, ਪੰਥ ਦੇ ਹੱਕ ਦੇ ਵਿੱਚ ਨਹੀਂ, ਪੰਜਾਬ ਦੇ ਹੱਕ ਦੇ ਵਿੱਚ ਨਹੀਂ, ਧੀਆਂ ਦੇ ਹੱਕ ਦੇ ਵਿੱਚ ਨਹੀਂ।
ਤੇ ਫਿਰ ਤੁਸੀਂ ਆਪ ਸਿਆਣੇ ਹੋ ਕਿ ਤੁਸੀਂ ਕਿੰਨਾਂ ਨੂੰ ਚੁਣ ਰਹੇ ਹੋ। ਇਹ ਸਿਰਫ ਤੇ ਸਿਰਫ ਉਦੋਂ ਹੀ ਸਰਕਾਰਾਂ ਨੇ ਬਾਹਰ ਆਉਣਾ ਹੁੰਦਾ ਕਿ ਜਦੋਂ ਭਾਈ ਕਿਸੇ ਦੀ ਡੈਥ ਹੋ ਜੇ ਤੇ ਉਦੋਂ ਆ ਕੇ ਜੀ ਐਲਾਨ ਕਰ ਦਿਓ ਪੰਜ ਲੱਖ ਰੁਪਈਏ ਦਾ। ਇਹ ਇਹ ਮਤਲਬ ਇਹ ਭਾਲਦੇ ਆ ਕਿ ਹਾਂ ਜੇ ਕਿਸੇ ਦਾ ਕੋਈ ਇਹੋ ਜਿਹਾ ਘਾਟਾ ਪਊਗਾ ਤਾਂ ਕਿਤੇ ਜਾ ਕੇ, ਉਹ ਵੀ ਪੂਰਾ ਰੌਲਾ ਜੇ ਕੋਈ ਪਵੇ ਤਾਂ। ਇੱਕ ਇੱਕ ਬਹੁਤ ਵੱਡੀ ਗੱਲ ਆ, ਇਹ ਉੱਭਰ ਕੇ ਆ ਰਹੀ ਹੈ ਖਾਲਿਸਤਾਨੀ, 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 ਉਹਨੇ ਖਾਲਿਸਤਾਨੀ ਕਿਹਾ, ਉਹਨੇ ਤਾਂ ਮਾਰਿਆ, ਖਾਲਿਸਤਾਨੀ ਕਿਉਂ? ਪਹਿਲੀ ਗੱਲ ਤਾਂ ਇਹ ਆ ਕਿ ਜੇ ਕੋਈ ਖਾਲਿਸਤਾਨੀ ਕਹਿੰਦਾ ਤੇ ਇਹ ਤੇ ਬਰੇਵ ਕਰੋ, ਹਾਂ ਠੀਕ ਆ ਹੈਗੇ ਆ, ਪਰ ਇਹਦਾ ਮਤਲਬ ਇਹ ਨਹੀਂਗਾ ਕਿ ਹਾਂ ਯਾਰ ਇੱਕ ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ। ਇੱਕ ਪੋਜ਼ਿਟਿਵਿਟੀ ਵੇ ਨਾਲ ਕਿ ਜੇ ਕੋਈ ਗੱਲ ਕਹਿੰਦਾ ਤਾਂ ਉਹਦੇ ਤੇ ਵੀ ਕਈ ਵਾਰਾਂ ਗੁੱਸਾ ਆ ਜਾਂਦਾ, ਨੈਗੇਟਿਵਿਟੀ ਵੇ ਨਾਲ ਕਹਿੰਦਾ ਭਾਵੇਂ ਸਹੀ ਗੱਲ ਹੋਵੇ ਉਹਦੇ ਤੇ ਵੀ ਗੁੱਸਾ ਆ ਜਾਂਦਾ। ਸੋ ਉਸ ਧੀ ਨੂੰ ਗੁੱਸਾ ਸੀ, ਕਿਉਂ ਸੀ? ਕਿਉਂਕਿ ਉਹਦੇ ਦਿਲ ਦੇ ਵਿੱਚ ਦਰਦ ਸੀ, ਉਹਦੀ ਜ਼ਮੀਰ ਜਾਗਦੀ ਸੀ, ਉਹਦੀ ਜ਼ਮੀਰ ਨੇ ਇਜਾਜ਼ਤ ਦਿੱਤੀ ਕਿ ਯਾਰ ਇਹ ਕਿੱਦਾਂ, ਤੇ ਫਿਰ ਉਹਦਾ ਕੀ ਫਰਜ਼ ਬਣਦਾ ਕੋਈ ਗਲਤ ਮਲਤ ਬੋਲਣ ਦਾ? ਉਹ ਕਿਉਂ ਬੋਲਦੀ ਆ? ਉਹ ਅੱਤਵਾਦੀ ਕਹਿ ਸਕਦੀ ਆ, ਪਰ ਜੇ ਕੋਈ ਹੋਰ ਬੰਦਾ ਕਵੇ ਤਾਂ ਉਹਦੇ ਵਿੱਚ ਪਰਚਾ, ਉਹਦੇ ਵਿੱਚ ਸਜ਼ਾ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਭੈਣ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਬਹੁਤ ਸਾਰੇ ਖੜੇ ਆ, ਬਹੁਤ ਸਾਰੇ ਖੜ ਰਹੇ ਆ, ਗਾਂਹ ਕੋਈ ਵੀ ਐਕਸ਼ਨ ਜਿਹੜਾ ਲੀਕਿਆ ਜਾਊਗਾ ਉਹਦੇ ਨਾਲ ਸਾਰੇ ਖੜਨਗੇ। ਪਰ ਕਿਤੇ ਨਾ ਕਿਤੇ ਇਹ ਬਹੁਤ ਸੋਚਣ ਵਾਲੀ ਗੱਲ ਆ ਕਿ ਰਾਜਨੀਤਿਕ ਧਿਰਾਂ ਇਸ ਮਾਮਲੇ ਦੇ ਵਿੱਚ ਕਿਉਂ ਨਹੀਂ ਬੋਲੀਆਂ, ਇਹਦਾ ਕੀ ਕਾਰਨ ਹੋ ਸਕਦਾ? ਸੋ ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ। ਵਾਹਿਗੁਰੂ ਜੀ।